ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਵੀਡੀਓ ਬਣਾ ਰਹੇ ਹਾਂ ਪਿੰਡ ਢਿੱਲਵਾਂ, ਕੋਟਕਪੂਰੇ ਦੇ ਨਾਲ ਪੈਂਦਾ ਜੀ ਪਿੰਡ। ਮੇਰੀ ਫੀਲਡ ਬਹੁਤ ਜ਼ਿਆਦਾ ਹੈ ਇਹ ਪਿੰਡ 'ਚ। ਰੈਗੂਲਰ ਆ ਰਹੇ ਆ ਬਾਈਆਂ ਦੇ, ਕੋਈ ਹੋ ਗਏ ਹੋਣਗੇ ਸਤਨਾਮ 10 11 ਸਾਲ ਹੋ ਗਏ ਹਨਾ, 10 11 ਸਾਲਾਂ ਤੋਂ ਆ ਰਹੇ ਆ ਜੀ। ਜਦੋਂ ਇਹਨਾਂ ਦੇ ਸ਼ੁਰੂ 'ਚ ਆਇਆ ਸੀ, ਇਹਨਾਂ ਦੇ 5 ਕੇ 6 ਗਾਵਾਂ ਸੀਗੀਆਂ ਤੇ 6 ਹੀ ਰਿਪੀਟਰ ਸੀ ਹਨਾ, 6 ਹੀ ਰਿਪੀਟਰ ਸੀ ਨਾ। ਹਾਂ, ਤੇ ਬਹੁਤ ਮੰਨ ਲਏ ਮਾੜੇ ਹਾਲ ਸੀਗੇ ਉਦੋਂ, ਤੇ ਰੈਗੂਲਰ ਆ ਰਹੇ ਆ ਜੀ ਉਦੋਂ ਦੇ ਪਸ਼ੂ ਤਾਂ ਵਧੀਆ ਇੱਕ ਇੱਕ ਟੀਕੇ ਦੇ ਗੱਭ ਹੋਈ ਜਾਂਦੇ। ਉਹ ਸਾਰੇ ਪਸ਼ੂ ਇਹਨਾਂ ਨੇ ਵੇਚਤੇ ਆ ਤੇ ਟੀਕੇ ਨਾਰਮਲੀ ਭਰਾਉਂਦੇ ਸੀਗੇ ਸ਼ੁਰੂ ਤੋਂ ਹੀ ਇਹਨਾਂ ਦੇ, ਹੈ ਨੀ ਗਾ ਕਿਉਂ ਫੈਮਿਲੀ ਇਹਨਾਂ ਦੀ ਬਾਹਰ ਆ ਜੀ ਸਾਰੀ। ਤੇ ਬਾਈ ਆਪਣਾ ਆਪਦਾ ਹੀ ਇੱਧਰ ਨਾਲ ਪੰਜਾਬੀ ਬੰਦਾ ਹੀ ਹੈ ਜਿਹੜਾ ਪਸ਼ੂ ਸਾਂਭਦਾ ਇਹਨਾਂ ਦੇ, ਘਰ ਵਾਂਗੂ ਪਸ਼ੂ ਸਾਂਭਦਾ ਜੀ। ਹੁਣ ਦੇਖੋ ਕੋਈ ਭਰਾਂ ਘਰੇ ਹੋਵੇ ਕੋਈ ਨਾ ਹੋਵੇ, ਇਹਨੇ ਹੀ ਫੋਨ ਕਰਨਾ, ਇਹਨੇ ਹੀ ਸਾਰਾ ਟਰੀਟਮੈਂਟ ਕਰਾਉਣਾ ਹੁੰਦਾ, ਇਹਨੂੰ ਹੀ ਪਤਾ ਹੁੰਦਾ ਵੀ ਮੱਝ ਕਿਹੜੀ ਬਣਦੀ ਹੈ, ਕਿਹੜਾ ਪਸ਼ੂ ਹੀਟ 'ਚ ਹੈ, ਕਿਹੜਾ ਪਸ਼ੂ ਬਿਮਾਰ ਹੈ। ਵੀ ਧਿਆਨ ਰੱਖਣ ਦੀ ਗੱਲ ਆ। ਜਿਵੇਂ ਆਪਾਂ ਆਮ ਤੌਰ ਤੇ ਇਹ ਵੀਡੀਓ ਮੈਂ ਇਸ ਚੱਕਰ 'ਚ ਹੀ ਬਣਾ ਰਿਹਾ ਵੀ ਆਪਾਂ ਜ਼ਿਆਦਾਤਰ ਨਾ ਲੋਕ ਫਾਰਮਾਂ 'ਚ ਭਈਆਂ ਨੂੰ ਪਹਿਲ ਦਿੰਦੇ ਆ, ਵੀ ਆਪਣੇ ਪੰਜਾਬੀ ਕੰਮ ਨਹੀਂ ਕਰਦੇ, ਸਾਰੇ ਇੱਕੋ ਜਿਹੇ ਨਹੀਂ ਹੁੰਦੇਗੇ। ਇਹ ਬੰਦੇ ਨੇ ਬਹੁਤ ਵਧੀਆ ਕੰਮ ਕੀਤਾ, 10 11 ਸਾਲਾਂ ਤੋਂ ਹੀ ਮੈਂ ਆ ਰਿਹਾ ਤੇ ਮੈਨੂੰ ਲੱਗਦਾ ਤੈਨੂੰ ਹੋ ਗਏ 15 ਸਾਲ ਇਹਨਾਂ ਦੇ, 18 ਸਾਲ ਹੋ ਗਏ। ਰੈਗੂਲਰ 18 ਸਾਲਾਂ ਤੋਂ ਬਾਈ ਕੰਮ ਕਰ ਰਿਹਾ ਇਹਨਾਂ ਦੇ। ਸਾਰੀ ਫੈਮਿਲੀ ਇਹਨਾਂ ਦੀ ਬਾਹਰ ਆ ਜੀ, ਇੱਕ ਮੁੰਡਾ ਹੁਣ ਇੱਥੇ ਸੀ ਉਹ ਵੀ ਉੱਠ ਗਿਆ, ਬਸ ਇੱਥੇ ਬੇਬੇ ਬਾਪੂ ਆ, ਦੋ ਜਣੇ ਰਹਿੰਦੇ ਆ ਤੇ ਬਹੁਤ ਵਧੀਆ ਕੰਮ ਕਰ ਰਹੇ ਆ। ਆਹ ਸਾਰੀ ਬਰੀਡ ਹੁਣ ਆਪਦੀ ਆ ਜੀ, ਨਾਰਮਲ ਟੀਕਿਆਂ ਦੇ ਹੈਗੇ ਆ। ਤੁਹਾਨੂੰ ਸਾਰੇ ਪਸ਼ੂ ਦਿਖਾਵਾਂਗੇ। ਆਹ ਗਾਂ ਕੋਈ ਬਾਹਲੀ ਚੰਗੀ ਨਹੀਂ ਆਈ ਜੀ ਪਹਿਲੇ, ਇਹਨੂੰ ਮੈਂ ਇਹਨਾਂ ਨੂੰ ਆਪ ਵੀ ਕਿਹਾ ਸੀਗਾ, ਇਹ ਗਾਂ ਇਹਨਾਂ ਦੀ ਰਿਪੀਟਰ ਸੀ, ਉਹਦੇ ਨਾਰਮਲ ਜਿਹੇ ਟੀਕੇ ਲਾਏ ਸੀਗੇ। ਇਹ ਗਾਂ ਇਹ ਵੇਚਣਗੇ, ਬਾਹਲੀ ਵਧੀਆ ਗਾਂ ਨਹੀਂ ਗੀ। ਤੇ ਹੋਰ ਸਾਰੇ ਪਸ਼ੂ ਚੰਗੇ ਆ ਇਹਨਾਂ ਦੇ। ਇਹਦਾ ਮਤਲਬ ਦੁੱਧ ਨਹੀਂ ਦਿੰਦੀ ਹੈ ਵਧੀਆ ਹਨਾ, ਵੀ ਇਹ ਤੁਰਨ ਫਿਰਨ ਦੀ ਦਿੱਕਤ ਆ, ਦੁੱਧ ਵਧੀਆ ਦਿੰਦੀ ਹੈ। ਦੁੱਧ ਕਿੰਨਾ ਕੁ ਦੇ ਦਿੰਦੀ ਹੈ? ਅੱਛਾ, ਦੁੱਧ 22 23 ਕਿਲੋ ਹੈ, ਫਿਰ ਤਾਂ ਆਪਾਂ ਇਹ ਨਹੀਂ ਕਹਿ ਸਕਦੇ ਵੀ ਵਧੀਆ ਨਹੀਂ। ਆਹ ਮੰਨ ਕੇ ਚਲੋ ਆ ਪਤਾ ਨਹੀਂ ਇਹਦੇ ਕੋਈ ਸ਼ਾਇਦ ਹੋ ਸਕਦਾ ਸੂਣ ਵੇਲੇ ਕੋਈ ਦਿੱਕਤ ਆਈ ਹੋਵੇ ਜੀ, ਵੱਛੀ ਵੇਲੇ, ਤੇ ਇਹਦੀਆਂ ਲੱਤਾਂ 'ਚ ਤੁਰਨ ਵੇਲੇ ਮੰਨ ਲਓ ਐ ਥੋੜਾ ਜਿਹਾ ਡੋਲ ਕੇ ਤੁਰਦੀ ਹੈ ਮਗਰੋਂ। ਤੇ ਆਹ ਦੂਜੇ ਨੰਬਰ ਵਾਲੀ ਮੱਝ ਹੈ, ਠੀਕ ਹੈ, ਤੀਜੇ ਸੂਏ ਸੂਈ ਹੈ ਜੀ। ਇਹ ਥੱਲੇ ਕਿੰਨਾ ਦੁੱਧ ਹੈਗਾ? 12 ਕਿਲੋ ਸੱਜਰ ਥੱਲੇ, ਸੱਜਰ ਥੱਲੇ। ਠੀਕ ਆ। ਆਹ ਵੈੜ ਸਤਨਾਮ, ਕਿੰਨੀ ਉਮਰ ਹੋਊ ਇਹਦੀ? 2 ਸਾਲਾਂ ਦੀ। ਕਿੰਨਾ ਟਾਈਮ ਰਹਿ ਗਿਆ ਸੂਣ ਚ ਇਹਦੇ? ਕੱਦ ਹਾਈਟ ਦੇਖੋ ਜੀ ਵੈੜ ਦੀ ਤੁਸੀਂ, ਨਾਰੇ ਨਾਰਮਲ ਸੀਮਨ ਦੀ ਵੈੜ ਆ ਇਹ, ਕੋਈ ਬਾਹਲੇ ਚੰਗੇ ਦੀ ਨਹੀਂ। ਇਹਨਾਂ ਦੇ ਆਪ ਦਾ ਰਵਾ ਚੰਗਾ ਸੀ ਗਾਵਾਂ ਦਾ। ਹਾਈਟ ਦੇਖੋ, ਮੇਰੇ ਹਿਸਾਬ ਨਾਲ ਕੋਈ 5 ਫੁੱਟ ਦੇ ਨੀਅਰ ਅਬਾਊਟ ਹੈਗੀ ਆ, 5 ਪਲੱਸ ਤਾਂ ਭਲਾ ਹੋਵੇ। ਬਹੁਤ ਸੋਹਣੀ ਵੈੜ ਆ ਇਹ ਵੀ, ABS ਦੇ ਟੀਕੇ ਦੀ ਹੈ ਵੈਸੇ, ਨਾਰਮਲ ਸੀਮਨ ਦੀ ਹੈ। ਆਹ ਝੋਟੀ ਹੈ, ਪਹਿਲਣ ਆ ਇਹ? ਇਹ ਪਹਿਲਣ ਝੋਟੀ, ਇਹਦੀ ਉਮਰ ਕਿੰਨੀ ਹੋਊਗੀ?
3 ਸਾਲ। ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ ਇਹਨੂੰ?
ਸੂਈ ਨੂੰ 2 ਮਹੀਨੇ ਹੋ ਗਏ।
ਅੱਛਾ, 2 ਮਹੀਨੇ ਹੋਏ ਆ। ਮੰਨ ਲਓ ਵੀ 2.75 ਸਾਲਾਂ ਦੀ ਸੂਈ ਆ। ਠੀਕ ਆ। ਇਹ ਪਹਿਲਣ ਝੋਟੀ ਹੈ ਜੀ, ਇਹਦੇ ਥੱਲੇ 11-12 ਕਿਲੋ ਦੁੱਧ ਹੈਗਾ। ਸ਼ਾਇਦ ਇਹ ਪਤਾ ਨਹੀਂ, ਮੇਰੇ ਯਾਦ ਨਹੀਂ ਨੀਅਰ, ਮੈਨੂੰ ਲੱਗਦਾ ਸੁਲਤਾਨ ਦੀ ਹੈ ਜੀ ਸ਼ਾਇਦ ਇਹ। ਸੁਲਤਾਨ ਜਿਹੜਾ ਉਹ ਹਿਸਾਰ ਬੁਆਇੰਦਾ ਆਉਂਦਾ। ਉਦੋਂ ਬਾਅਦ ਥੋੜ੍ਹੇ ਜਿਹੇ ਵਧੀਆ ਟੀਕੇ ਭਰਨ ਲੱਗ ਗਏ ਸੀਗੇ ਆਪਾਂ। ਪਹਿਲਾਂ ਸ਼ੁਰੂ 'ਚ ਥੋੜ੍ਹਾ ਜਿਹਾ ਇਹਨਾਂ ਦਾ ਧਿਆਨ ਹੈ ਨਹੀਂ ਸੀ, ਤੁਹਾਨੂੰ ਦੱਸਿਆ ਵੀ ਉਹ ਬੰਦੇ ਫੈਮਿਲੀ ਬਾਹਰ ਹੈ। ਪਸ਼ੂ ਇਹ ਹਰ ਸਾਲ ਜਿਹੜਾ ਤਿਆਰ ਹੁੰਦੇ ਆ ਵੇਚ ਦਿੰਦੇ ਆ। ਗਾਂਹ ਨੂੰ ਵੀ ਪਸ਼ੂ ਜਿਵੇਂ ਉਹ ਗਾਂ ਇਹਨਾਂ ਨੇ ਵੇਚਣੀ ਹੈ ਜੀ, ਹੋ ਸਕਦਾ ਦੂਜੇ ਨੰਬਰ ਵਾਲੀ ਮੱਝ ਵੀ ਵੇਚਣੀ ਹੈ, ਦੂਜੇ ਨੰਬਰ ਵਾਲੀ ਮੱਝ ਵੀ ਵੇਚਣਗੇ। ਉਹ ਕਿਵੇਂ ਹੈ, ਕੀ ਸਿਸਟਮ ਆ ਉਹਦਾ ਹੁਣ? ਗੱਭਣ ਆ ਉਹ?
ਮੱਝ?
ਹਾਂ।
ਹਾਂ, ਗੱਭਣ।
ਕਿੰਨੇ ਚਿਰ ਦੀ? ਅੱਛਾ, 2 ਮਹੀਨਿਆਂ ਦੀ ਗੱਭ ਆ, ਠੀਕ ਹੈ। ਇੱਕ ਆ ਵਹਿੜ ਆ ਜੀ, ਇਹ ਵਹਿੜ ਫਲ ਸਿੱਟ ਗਈ ਸੀ, ਬਹੁਤ ਚੰਗੀ ਵਹਿੜ ਆ ਇਹ। ਇਹ ਵਹਿੜ ਨਾਲ ਫਲ ਸਿੱਟ ਗਈ ਸੀ। ਕਿੰਨੇ ਚਿਰ ਦਾ ਸਿੱਟਿਆ ਸਤਨਾਮ ਇਹਨੇ?
3 ਮਹੀਨੇ ਦਾ ਬੱਚਾ ਜੀ।
ਅੱਛਾ, 3 ਮਹੀਨਿਆਂ ਦਾ ਹਨਾ। ਇਹਦੀ ਉਮਰ ਕਿੰਨੀ ਆ?
ਇਹਦੀ 1.75, 2 ਸਾਲ ਹੋ ਗਏ।
ਇਹ ਉਹਦੀ ਹੈ ਨਾ? ਹਾਂ, ਹੈ ਉਹਦੀ ਹੈ ਜੀ, ਪਰ ਵਹਿੜ ਬਹੁਤ ਚੰਗੀ ਹੈ ਇਹ। ਉਹਦੇ ਚੰਗਾ ਸੀਮਨ ਲਾਇਆ ਸੀ ਅਸੀਂ ਤੇ ਉਹ ਚਲੋ ਕੁਦਰਤੀ ਕਈ ਵਾਰ ਕੋਈ ਬੱਚਾ ਆ ਜਾਂਦਾ, ਆਪਾਂ ਨਹੀਂ ਕਹਿ ਸਕਦੇ ਕਿ ਪਤਾ ਨਹੀਂ ਕਿਹੜੇ ਸੀਮਨ ਦੀ ਹੈ, ਕਿਉਂ ਆਪਾਂ ਨੂੰ ਕਨਫਰਮ ਨਹੀਂਗਾ। ਉਹ ਗਾਂ ਵਧੀਆ ਨਹੀਂ ਆਈਗੀ। ਮੰਨ ਲਓ ਵੀ ਤੋਰ ਤਾਂ ਤੋਰ ਵਾਲੀ ਪਾਸਿਓਂ ਜਾਂ ਮੰਨ ਕੇ ਬਾਡੀ ਸਟਰਕਚਰ ਵਾਲੇ ਪਾਸਿਓਂ ਉਹ ਗਾਂ ਵਧੀਆ ਨਹੀਂ ਗੀ, ਊਂ ਗਾਂ ਦੁੱਧ ਦੁੱਧੋਂ ਵਧੀਆ। ਕਿੰਨਵੇਂ ਸੂਏ ਸੂਈ ਹੈ ਇਹ ਗਾਂ ਤੇਰੀ?
ਦੂਜੇ ਸੂਏ ਸੂਈ ਆ।
ਅੱਛਾ, ਦੂਜੇ ਸੂਈ ਆ। ਹਾਂ, ਬਾਡੀ ਸਟਰਕਚਰ ਤੋਂ ਆਪੇ ਹੀ ਤੁਹਾਨੂੰ ਪਤਾ ਲੱਗ ਰਿਹਾ ਵੀ ਗਾਂ ਐ ਲੱਗ ਰਹੀ ਹੈ ਜਿਵੇਂ ਬੁੱਢੀ ਹੋ ਗਈ ਹੈ। ਦੂਜੇ ਤੀਜੇ ਸੂਏ, ਦੂਜੇ ਸੂਏ ਗਾਂ ਐ ਲੱਗਣੀ ਨਹੀਂ ਚਾਹੀਦੀ ਗੀ। ਤੇ ਉਹ ਇਹਦੀ ਵਹਿੜ ਆ, ਪਹਿਲੇ ਸੂਏ ਦੀ ਆ ਹੁਣ?
ਉਹ ਪਹਿਲੇ ਦੀ।
ਪਹਿਲੇ ਸੂਏ ਦੀ ਆ ਨਾ। ਹੁਣ ਇਹ ਗਾਂ?
ਹੁਣ ਗੱਭਣ।
ਇਹ ਵੀ ਗੱਭਣ?
ਮਹੀਨਾ ਕੀ ਹੋਇਆ।
ਮਹੀਨਾ ਕੀ ਹੋਇਆ। ਹਾਂ, ਰਹਿ ਤਾਂ ਪਹਿਲੇ ਟੀਕੇ ਤੇ ਹੀ ਜਾਂਦੇ ਆ ਪਸ਼ੂ। ਹਾਂ, ਰਹਿ ਤਾਂ ਪਹਿਲੇ ਟੀਕੇ ਤੇ ਨਾਰਮਲ ਜਾਂਦੀਆਂ ਹੀ ਆ ਜੀ। ਇਹਨਾਂ ਦੀਆਂ ਰਿਸ਼ਤੇਦਾਰੀਆਂ ਤੱਕ ਵੀ ਮੈਂ ਚੌਂਤਰੇ ਤੱਕ ਵੀ ਗਿਆ ਜੀ ਬਾਈਆਂ ਦੇ, ਵੀ ਇੰਨਾ ਵਿਸ਼ਵਾਸ ਸੀਗਾ। ਉਦੋਂ ਬਾਈ ਇੱਧਰ ਹੁੰਦੇ ਸੀਗੇ ਜਦੋਂ ਸ਼ੁਰੂ 'ਚ ਮੈਂ ਆਉਣ ਲੱਗਿਆ, ਬਾਅਦ 'ਚ ਸਾਰੀ ਫੈਮਿਲੀ ਇਹਨਾਂ ਦੀ ਹੁਣ ਬਾਹਰ ਆ, PR ਆ। ਆਹ ਝੋਟੀ ਦੇ ਸੀਮਨ ਲਾਇਆ ਵਾ, ਦੇਖੋ ਤੁਸੀਂ, ਨਾਰਮਲ ਹਜੇ ਮੈਨੂੰ ਲੱਗਦਾ 2 ਕੁ ਸਾਲ ਦੀ ਉਮਰ ਹੋ ਗਈ ਹੈ ਇਹਦੀ। ਥਣ ਵੇਖੋ ਤੁਸੀਂ, ਐਂ ਲੱਗਦਾ ਵੀ ਕਿ ਮੇਰੇ ਹਿਸਾਬ ਨਾਲ 6-7 ਮਹੀਨਿਆਂ ਦੀ ਝੋਟੀ ਗੱਭਣ ਹੁੰਦੀ ਹੈ। ਦੇਖੋ ਥਣ, ਇਹ ਬਹੁਤ ਚੰਗੀ ਝੋਟੀ ਹੈ। ਇਹ ਵੀ, ਇਹ ਸ਼ਾਇਦ ਚੰਗੇ ਸੀਮਨ ਦੀ ਹੈ ਨਾ ਸਤਨਾਮ, ਕਿ ਨਹੀਂ ਪਤਾ ਕੋਈ? ਇਸੇ ਮੱਝ ਦੀ ਹੈ। ਇਹ ਮੱਝ ਦੀ ਹੈ ਜੀ ਇਹ, ਪਰ ਇਹ ਆਪਦੀ ਮਾਂ ਤੋਂ ਟੱਪੂਗੀ 100%, ਪਤਾ ਲੱਗਦਾ ਇਹਦਾ ਵੇਖਣ ਨੂੰ। ਠੀਕ ਹੈ। ਤੇ ਆਹਾ ਇਹ ਵੀ ਉਸੇ ਦੀ, ਉਹ ਪਿਛਲੇ ਸੂਏ ਦੀ ਹੈ ਨਾ, ਆ ਇਸ ਵਾਰੀ ਦੀ ਹੈ। ਠੀਕ ਆ। ਆਹ ਵੱਛੀ ਆਈ ਹੈ ਜੀ ਐਤਕੀ। ਇਹ ਇਹਦੀ ਆ, ਇਹ ਗਾਂ ਦੀ ਹੈ ਨਾ। ਆ ਵੱਛੀ ਵੀ ਵਧੀਆ ਆਈ ਆ। ਠੀਕ ਹੈ, ਚਲੋ ਕੁਦਰਤੀ ਹੋ ਜਾਂਦਾ, ਗਾਂਹ ਨੂੰ ਫਿਰ ਬੰਦਾ ਸੁਧਾਰ ਕਰ ਲੈਂਦਾ। ਵੱਛੀ ਦੇਖੋ ਤੁਸੀਂ, ਗੁਲਾਬੀ ਥਣ ਆ, ਪੂਰੇ ਚੰਗੀ ਹੈ, ਝੋਲੀ ਝਾਲੀ ਵੇਖੋ ਤੁਸੀਂ, ਹੈ ਇਹ ਵੀ ਉਹ ਗਾਂ ਦੀ ਹੈ, ਪਰ ਆਹ ਬਾਡੀ ਸਟਰਕਚਰ ਤੋਂ ਥੋੜਾ ਜਿਹਾ ਮਾਰ ਖਾਂਦੀ ਹੈ ਗਾਂ, ਪਤਾ ਨਹੀਂ ਕਿਹੜੇ ਸੀਮਨ ਦੀ ਹੈ। ਕਿੰਨੀ ਉਮਰ ਹੋ ਗਈ ਵੈਸੇ ਇਹ ਗਾਂ ਦੀ?
5 ਸਾਲਾਂ ਦੀ ਹੋ ਗਈ ਉਹ ਨਾ। ਬਣੀ ਵੀ ਵੱਡੀ ਹੋ ਗਈ ਸੀ ਹਨਾ, ਵੱਡੀ ਹੋ ਕੇ ਬਣੀ ਸੀ। ਹਾਂ, ਫਿਰ ਉਹ ਸਿਸਟਮ ਹੀ ਉਹੋ ਜਿਹਾ, ਜਿਵੇਂ ਘਾਟੇ ਜਿਹੀ ਦੀ ਮਾਰੀ ਆ। ਹਾਂ, ਇਹ ਥੋੜੀ ਜਿਹੀ ਦਿੱਕਤ ਸੀਗੀ ਗਾਂ ਜੀ। ਤੇ ਇੰਨੇ ਕੁ ਥਾਂ ਜੀ ਬਾਈ ਕੰਮ ਕਰਦੇ, ਇੱਥੇ ਬਾਹਰ ਹੁੰਦੇ ਆ ਪਸ਼ੂ ਇਹਨਾਂ ਦੇ, ਠੀਕ ਹੈ। ਆ ਅੰਦਰ ਇਹਨਾਂ ਦੀ ਡਾਟ ਪਾਈ ਹੈ ਜੀ, ਪੁਰਾਣਾ ਸਿਸਟਮ ਹੈ। ਆਹ ਬਹੁਤ ਸੋਹਣੀ ਚੀਜ਼ ਹੈ ਇਹਨਾਂ ਦੇ, ਇੱਧਰ ਬਾਹਰ ਖੇਤ ਆ, ਇੱਧਰੋਂ ਹਵਾ ਬਹੁਤ ਖੁੱਲੀ ਆਉਂਦੀ ਆ। ਤੇ ਆ ਇਹਨਾਂ ਨੇ ਜਾਲੀ ਲਾਈ ਹੈ ਜੀ। ਮੈਂ ਅੱਗੇ ਵੀ ਤੁਹਾਨੂੰ ਕਿਹਾ ਸੀ, ਆਪਣੇ ਨਾ ਉਹ ਮੱਝ ਨੂੰ, ਝੋਟੀ ਨੂੰ ਨਿਉਲਾ ਕੱਟ ਗਈ ਸਾਡੇ ਪਿੰਡ, 100% ਨਿਉਲੇ ਨਹੀਂ ਕੱਟਿਆ ਸੀ, ਹਲਕੀ ਸੀ। ਇੱਥੋਂ ਦੀ ਕੋਈ ਰਿਸਕ ਨਹੀਂਗਾ। ਹੁਣ ਬਾਹਰ ਇਹਨਾਂ ਨੇ ਖੋਲ੍ਹਿਆ, ਪਰ ਰਾਤ ਨੂੰ ਤੇ ਦਿਨੇ ਇਹ ਬਾਹਰ ਲੱਗਿਆ ਹੁੰਦਾ ਜਦੋਂ ਪਸ਼ੂ ਇੱਥੇ ਹੁੰਦੇ ਆ, ਵੀ ਰਿਸਕ ਹੈ ਨਹੀਂਗਾ ਕੋਈ, ਇੱਧਰ ਦੀ ਕੋਈ ਚੀਜ਼ ਨਹੀਂ ਆ ਸਕਦੀ ਗੀ ਪਸ਼ੂਆਂ 'ਚ। ਦੇਖੋ, ਨਾਲੇ ਹਵਾ ਆਉਂਦੀ ਹੈ, ਨਾਲੇ ਕੋਈ ਚੀਜ਼ ਨਹੀਂ ਆ ਸਕਦੀ। ਆਹ ਚੀਜ਼ ਦਾ ਥੋੜ੍ਹਾ ਜਿਹਾ ਧਿਆਨ ਰੱਖਿਓ ਜੇ, ਜਿਨ੍ਹਾਂ ਦੇ ਖੇਤ 'ਚ ਬਾਹਰ ਆ ਨਾ, ਇਹ ਚੀਜ਼ ਕਰਿਆ ਕਰੋ ਜ਼ਰੂਰ। ਕੋਈ ਬਾਹਲੇ ਪੈਸਿਆਂ ਦਾ ਕੰਮ ਨਹੀਂ। ਆਹ ਬਾਰ ਮੇਨ ਬਾਈ ਨਾਲ ਲਾਇਆ ਹੋਇਆ ਤੇ ਉਹ ਬਾਹਰ ਜਾਲੀ ਵਾਲਾ ਬਾਰ ਲਾਇਆ ਹੋਇਆ, ਵੀ ਹਵਾ ਵੀ ਆਵੇ ਵਿੱਚ ਦੀ ਤੇ ਕੋਈ ਚੀਜ਼ ਵੀ ਨਾ ਲੰਘ ਸਕੇ। ਹਾਂ, ਧੰਨਵਾਦ ਜੀ। ਵੀਡੀਓ ਨੂੰ ਕਰਿਓ ਜੇ ਵੱਧ ਤੋਂ ਵੱਧ ਸ਼ੇਅਰ, ਚੰਗੀ ਲੱਗੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ, ਚੈਨਲ ਨੂੰ ਕਰਿਓ ਜੇ ਸਬਸਕ੍ਰਾਈਬ ਆਪਣੇ ਨੂੰ। ਧੰਨਵਾਦ।